ਸਾਰਾ ਇਲਾਕਾ ਇੱਥੇ ਲਿਆ ਕੇ ਬਿਠਾ ਦੇਣਾ ਤੈਨੂੰ। ਤੂੰ ਕਹਿੰਦਾ ਨਾ ਮੈਂ ਰਾਤ ਸਾਰੀ ਰਾਤ ਸੁੱਤਾ ਨਹੀਂ, ਤੂੰ ਦਿਨੇ ਵੀ ਨਹੀਂ ਸੋਏਗਾ, ਰਾਤ ਕਿੱਥੇ ਸੋਣਾ ਤੂੰ? ਹਾਂ, ਤੇਰੀ ਹੱਦ ਹੋਈ ਤੇਰੇ ਵਾਲੀ, ਤੇਰੀ ਤੂੰ ਗੱਡ ਕੇ ਜਵਾਬ ਆਈ ਕੋਈ? ਆ ਜਥੇਦਾਰ ਜੀ ਰਾਮ ਸਰਵਣ ਵਾਲੇ, ਉਹ ਵੀ ਸਾਡੇ ਨਾਲ ਖਲੋਤੇ ਆ, ਸਾਰਾ ਪਿੰਡ ਆਣ ਕੇ ਛੇ ਸੱਤ ਪਿੰਡ ਟਰਾਲੀਆਂ ਲੈ ਕੇ ਆਉਣ ਡੇ। ਤੂੰ ਇੱਥੇ ਬੈਠਾ ਜਿੱਥੇ ਹੈਗਾ, ਤੂੰ ਤਾਂ ਇੱਥੇ ਆਈ ਨਹੀਂ ਗਾ, ਤੂੰ ਕੀ ਕਰਨ ਡਿਆ? ਕਿੱਥੇ ਆਉਣਾ ਹੁਣ, ਕਿੱਥੇ ਆ ਤੂੰ ਦੱਸ। ਆ ਅਸੀਂ ਤੇ ਸਾਰਾ ਪਿੰਡ ਬੈਠੇ ਆਣ ਕੇ ਆਹ ਤੋੜ ਲੱਗੇ ਧਰਨਾ ਤੇ ਆ ਫਿਰ ਸਾਨੂੰ ਆਣ ਕੇ ਦੱਸ। ਇਹ ਕੋਈ ਕੰਮ ਥੋੜਾ ਵਾ ਵੀ ਤੁਸੀਂ ਇੱਕ ਪਾਸੇ ਤੁਸੀਂ ਆਣ ਕੇ ਨਹਿਰ ਮਹਿਕਮਾ ਤੁਹਾਨੂੰ ਆਖੂਗੀ ਇਹਨੂੰ ਬੰਦ ਕਰ ਦਿਓ, ਤੇ ਇਸ ਪਿੰਡ ਰੋੜ੍ਹ ਦਿਓ, ਝੰਡੇ ਰੋੜ੍ਹ ਦਿਓ, 50 ਪਿੰਡ ਰੋੜ੍ਹ ਦਿਓ। ਅਸੀਂ ਅੱਗੇ ਪਿੱਛੇ ਜਾ ਕੇ ਲੋਕਾਂ ਦੇ ਕਰਦੇ ਆ ਤੇ ਤੁਸੀਂ ਆਪਣੇ ਪਿੰਡ ਅਸੀਂ ਰੜਾ ਲਈਏ ਧਰਨੇ।
ਸਾਰਾ ਗਿਣਿਆ
ਟੁੱਟ ਕੇ ਤੂੰ ਕਰਨਾ ਵਾ,
ਮਤ ਨਾ ਜਾਵੇ ਲੋਕਾਂ ਨੂੰ, ਆਪਸ ਸੁਲਝੇ ਰਹਿਣ।
ਤੇਰਾ ਹੱਥ ਨਹੀਂ ਤੇਰੇ ਵਾਲੀ। ਨੁਕਸਾਨ ਹੋਏ ਤੇ ਕਰਨਾ ਕਿ ਤੁਸੀਂ ਇਹੋ ਬੇੜਾ ਗਰਕ ਕੀਤਾ ਬਿਆਸ ਦਰਿਆ ਦਾ।
ਲੈ ਕੇ ਜਾਣ, ਆਪਦਾ ਬਚਾਉਂਦੇ ਫਿਰਨ। ਇਹ ਡੋਬਣ ਦੇ ਸਾਰੇ ਮਿਲ ਕੇ।
ਤੁਸੀਂ ਮਿੱਥ ਕੇ, ਤੁਹਾਨੂੰ ਸਰਕਾਰ ਦੀ ਹਦਾਇਤ ਵਾ ਵੀ ਮਿੱਥ ਕੇ ਪਿੰਡ ਮਾਰਨੇ ਆ। ਤੇ ਤੈਨੂੰ ਫਿਰ ਤੇਰੀ ਤੇ ਇਹੋ ਜਿਹਾ ਆਪਦਾ ਵੀ ਜਿਹੜਾ ਤੂੰ ਜਿੱਦਾਂ ਗੱਲਾਂ ਕਰਨ ਡਿਆ ਵਾ ਵੀ ਮੈਂ ਸਾਰੀ ਰਾਤ ਜਾਗਦਾ, ਸਾਡਾ ਅਹਿਸਾਨ ਆ, ਤੂੰ ਨੌਕਰੀ ਨਹੀਂ ਕਰਦਾ। ਕੀ ਮੈਂ ਪੂਰੀ ਸੁਣਾ ਵੀ ਮੈਂ ਪਿੰਡ ਰੋੜ੍ਹ ਲਵਾਂ ਤੇਰੇ ਗੱਲ ਸੁਣ ਲਿਆ। ਕੀ ਤੂੰ ਦੱਸ, ਤੂੰ ਦੱਸਦਾ ਵੀ ਕੀ ਕਰਦਾ ਵਾ। ਇਹ ਨਹਿਰ ਦਾ ਹੁਣ ਕਿਤਨਾ ਗਾੜੀ ਪਾਣੀ ਚਲੇ ਗਿਆ ਵੀ? ਹੁਣ ਕਿਤਨਾ ਵੀ ਗੇਟ ਖੁੱਲ ਗਏ? ਐਵੇਂ ਖੋਲ੍ਹਣੇ ਵੀ ਜਦੋਂ ਪਿੰਡ ਰੁੜ੍ਹ ਜਾਂਦਾ ਉਦੋਂ ਖੋਲ੍ਹਣੇ ਸੀਗੇ।
ਉੱਤੋਂ ਤਾਂ ਟੱਪਣ ਵਾਲਾ ਹੋ ਗਿਆ ਪਾਣੀ।
ਆ ਬਾਬਾ ਜੀ, ਉਦੋਂ ਜਦੋਂ ਪਹਿਲਾਂ ਆਹ ਵੇਖੋ ਜੀ, ਆਣ ਕੇ ਤਾਂ ਇੱਥੇ ਅਸੀਂ ਗੇਟ ਖੁਲ੍ਹਾਏ ਆ ਤੇ ਪਿੱਛੋਂ ਨਹਿਰ ਟੁੱਟ ਚੱਲੀ ਸੀ। ਇਹ ਨਹਿਰ ਮਹਿਕਮਾ ਵਾਲੇ ਵੀ, ਇਹ ਵੀ ਇਹ ਘੜੇ ਦਾ ਢੱਕਣ ਨਹੀਂ। ਪਿਛਲੀ ਵਾਰ ਵੀ 7-8 ਦਿਨ ਪਹਿਲਾਂ ਨਹਿਰ ਟੁੱਟ ਚੱਲੀ ਸੀ, ਉਸ ਦਿਨ ਵੀ ਅਸੀਂ ਇਹ ਗੇਟ ਖੁਲ੍ਹਾਏ ਆਣ ਕੇ ਤੇ ਉਦਣ ਉੱਤੋਂ ਦੀ ਨਹਿਰ ਦੇ ਪਾਣੀ ਵਗਣ ਡਿਆ ਪਿਆ ਸੀ। ਇਹਨਾਂ ਦੇ ਕੋਈ ਕੰਨ ਤੇ ਜੂੰ ਨਹੀਂ ਸਰਕਦੀ ਸਰਕਾਰਾਂ ਦੇ, ਜਾਂ ਆਪਦੇ ਆਦੇਸ਼ ਇਹਨਾਂ ਨੂੰ ਕਿ ਜਿੱਥੇ ਵੀ ਹੈਗਾ ਡੈਮ ਬੱਝੇ ਨੇ, ਉੱਥੇ ਪਿੰਡ ਰੋੜ੍ਹ ਦੋ। ਆਹ ਹਾਲ ਨੇ ਪੰਜਾਬ ਸਰਕਾਰ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਾ ਇਲਾਕਾ ਖੁਜਾਲਾ, ਢੰਡੇ, ਮਨੇਸ਼, ਹੋਰ ਵੀ ਜਿੰਨੇ ਨਗਰ ਨੇ ਤੇ ਕਿਸਾਨ ਜਥੇਬੰਦੀਆਂ, ਆਪਾਂ ਸਾਰੇ ਇੱਥੇ ਊਧਨਵਾਲ ਨਹਿਰ ਤੇ ਇਕੱਤਰ ਹੋਏ ਆ। ਇਹ ਬਿਜਲੀ ਦਾ ਪਲਾਟ ਲੱਗਾ, ਤੁਸੀਂ ਵੇਖ ਸਕਦੇ ਜੇ। ਤੇ ਇੱਥੇ ਆ ਜਿਹੜੇ ਗੇਟ ਨੇ ਬਿਲਕੁਲ ਬੰਦ ਕੀਤੇ ਹੋਏ ਸੀ ਤੇ ਇਹ ਨਾਲ ਨਾਲ ਨਹਿਰ ਦੇ ਪਾਣੀ ਜਿਹੜਾ ਹੈ ਉੱਪਰੋਂ ਦੀ ਉਛਲਣਾ ਸ਼ੁਰੂ ਹੋ ਗਿਆ। ਤਾਂ ਵਾਰ-ਵਾਰ ਪਹਿਲਾਂ ਵੀ ਆ ਕੇ ਹੀ ਪਾਣੀ ਛਡਾਉਣਾ ਪੈਂਦਾ। ਅੱਜ ਵੀ ਲਗਭਗ ਸਥਿਤੀ ਬਣ ਗਈ ਸੀ ਵੀ ਇਹਨਾਂ ਪਿੰਡਾਂ 'ਚ ਹੜ੍ਹ ਆ ਜਾਣਾ ਸੀ। ਤਾਂ ਇਹ ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਹੈ। ਗੁਰਦੁਆਰਾ ਬਾਬਾ ਰਾਮ ਥੰਮਣ ਸਾਹਿਬ ਤੋਂ ਅਸੀਂ ਆਏ ਆ, ਆਵਾਜ਼ ਦੇ ਕੇ ਸਾਰੇ ਇਲਾਕੇ ਨੂੰ ਇਕੱਤਰ ਕੀਤਾ ਤੇ ਹੁਣ ਆ ਕੇ ਜਲ ਛਡਾਇਆ। ਤੇ ਸਾਡੀ ਬੇਨਤੀ ਹੈ ਇਹ ਨਹਿਰ ਵਿਭਾਗ ਨੂੰ, ਜਲ ਵਿਭਾਗ ਨੂੰ ਵੀ ਤੁਸੀਂ ਚਾਹੁੰਦੇ ਕੀ ਜੇ? ਸਾਨੂੰ ਡੋਬਣਾ ਚਾਹੁੰਦੇ ਜੇ?
ਹਨਾ, ਅਸੀਂ 6-7 ਦਿਨ ਪਹਿਲਾਂ ਵੀ ਇਹ ਨਹਿਰ ਉਹ ਪਿੱਛੋਂ ਟੁੱਟ ਚੱਲੀ ਸੀ, ਉਹਦੀ ਵੀਡੀਓ ਵੀ ਹੈਗੀ ਸਾਡੇ ਕੋਲ। ਉਹ ਪਿੰਡ ਵੱਲ ਨੂੰ ਟੁੱਟਦੀ ਟੁੱਟਦੀ ਨਹਿਰ, ਉਦੋਂ ਸਾਨੂੰ ਪਤਾ ਲੱਗ ਗਿਆ ਤੇ ਅਸੀਂ ਉਦਣ ਆਣ ਕੇ ਬੜੀ ਮੁਸ਼ਕਲ ਨਾਲ ਗੇਟ ਖੁਲਾਏ। ਉਦਣ ਵੀ ਨਹਿਰ ਟੁੱਟਣ ਨੂੰ ਬਚਾਈ। ਫੇਰ ਇਹਨਾਂ ਨੇ ਜੇਸੀਬੀ ਲਿਆ ਕੇ ਉਹ ਨਹਿਰ ਤੇ ਉੱਥੇ ਸਾਰੇ ਮਿੱਟੀ ਪਵਾਈ ਆ। ਹੁਣ ਅੱਜ ਫੇਰ ਇਹਨਾਂ ਨੇ ਮਨ ਆਈਆਂ ਕੀਤੀਆਂ ਤੇ ਉੱਥੇ ਨਹਿਰ ਟੁੱਟਦੀ ਟੁੱਟਦੀ, ਚਲੋ ਆਹ ਸਾਰੀ ਸੰਗਤ ਹੋਈ ਇਕੱਠੀ ਤੇ ਨਹਿਰ ਗੇਟ ਖੁਲਾਏ ਨੇ। ਇਹਨਾਂ ਨੂੰ ਖੁਦ ਨੂੰ ਨਹੀਂ ਸ਼ਰਮ ਆਉਂਦੀ ਕਿ ਇਹ ਨਹਿਰ ਟੁੱਟਣ ਡਈ ਆ ਤੇ ਇਹਦਾ ਕੋਈ ਹੀਲਾ ਕਰਿਆ ਜਾਵੇ। ਇਹ ਜਾਣ ਬੁੱਝ ਕੇ ਇਹੋ ਜਿਹਾ ਕੰਮ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ ਜੀ ਮਹਾਰਾਜ, ਬਹੁਤ ਬਹੁਤ ਮਿਹਰਬਾਨੀ। ਖਿਆਲ ਰੱਖੋ, ਤੁਹਾਡਾ ਪਿੰਡ ਵਾ, ਤੁਸੀਂ ਤੇ ਜਾਗੋ, ਅਸੀਂ ਤੇ ਚਲੋ।
ਘੱਟੋ ਘੱਟ ਪਾਣੀ ਵੱਲੋਂ ਇਹ 5-5, 4-4 ਫੁੱਟ ਦੀ ਹੈਗਾ ਹੀ ਵੱਟ, ਹੁਣ 2-2 ਫੁੱਟ ਵੱਟ ਦੀ ਰਹਿ ਗਈ, 4-4 ਫੁੱਟ ਨਹਿਰ ਤੁਰ ਕੇ ਬਾਅਦ ਵਿੱਚ ਚਲ ਗਈ ਹੈ।
ਉਹ ਬੰਨਾ ਚਾਹੀਦਾ, ਉਹਦਾ ਡੌਲਾ ਹੁੰਦਾ, ਹਰ ਚੀਜ਼ ਦਾ ਬੰਨ ਦਾ ਵੀ ਡੌਲਾ ਹੁੰਦਾ।
ਹਾਂਜੀ, ਇਹ ਜਦੋਂ ਦਾ ਆਹ ਡੈਮ ਚੱਲਦਾ ਜੇ ਨਾ।